Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਐਡਾਂ ਚੱਲਦੀਆਂ ਨੇ। ਕਿਸ ਚੀਜ਼ ਦੀਆਂ ਐਡਾਂ ਚੱਲਦੀਆਂ ਨੇ, ਅੱਜ ਅਸੀਂ ਤੁਹਾਨੂੰ ਦੱਸਾਂਗੇ। ਜਿਸ ਤਰ੍ਹਾਂ ਵੈਦਪੁਣੇ ਨੂੰ ਅੱਜ ਕੱਲ੍ਹ ਜਿਹੜੇ ਨਾ YouTube ਤੋਂ ਕੁਝ ਦਿਨ ਸਿੱਖ ਕੇ ਤੇ ਵੈਦ ਬਣ ਜਾਂਦੇ ਨੇ ਤੇ ਗਰੰਟੀਆਂ ਦੇਣ ਲੱਗ ਪੈਂਦੇ ਨੇ ਕਿ ਪੱਕੀਆਂ 100% ਗਰੰਟੀ, ਇਹਦੇ ਨਾਲ ਆਹ ਹੋ ਜਾਊਗਾ, ਇਹਦੇ ਨਾਲ ਆਹ ਹੋ ਜਾਊਗਾ। ਅੱਜ ਸਾਡੇ ਨਾਲ ਵੈਦ ਗੁਰਪ੍ਰੀਤ ਸਿੰਘ ਜੀ ਮੌਜੂਦ ਹੈ, ਜਿਹੜੇ ਚਾਰ ਪੀੜ੍ਹੀਆਂ ਤੋਂ ਉਹਨਾਂ ਦਾ ਜਿਹੜਾ ਵੈਦਪੁਣਾ ਹੈ ਉਹ ਚੱਲਦਾ ਆ ਰਿਹਾ ਹੈ ਤੇ ਜਿਨ੍ਹਾਂ ਦੇ ਕੋਲ 100 ਸਾਲ ਤੋਂ ਪੁਰਾਣਾ ਜਿਹੜਾ ਖਰਲ ਹੈ ਉਹ ਹੈਗਾ ਏ, ਇੱਕ ਮਸ਼ੀਨ ਹੈ, ਉਹ ਵੀ ਕਾਫੀ ਜਿਹੜੀ ਪੁਰਾਣੀ ਪੁਰਾਤਨ ਮਸ਼ੀਨ ਹੈ ਜਿਹੜੀਆਂ ਗੋਲੀਆਂ ਬਣਾਉਂਦੀ ਹੈ। ਹੋਰ ਵੀ ਉਹਨਾਂ ਦੇ ਕੋਲੋਂ ਆਪਾਂ ਜਾਣਕਾਰੀ ਲਵਾਂਗੇ ਕਿ ਉਹ ਵੈਦਪੁਣੇ ਦੇ ਪਾਸੇ ਕਿੱਦਾਂ ਆਉਂਦੇ ਨੇ, ਕੀ ਵੈਦਪੁਣਾ ਉਹਨਾਂ ਨੂੰ ਖਾਨਦਾਨ ਦੇ ਵਿੱਚੋਂ ਮਿਲਦਾ ਏ, ਉਹ ਸਾਰੀ ਆਪਾਂ ਪ੍ਰੋਪਰ ਜਿਹੜੀ ਆ ਜਾਣਕਾਰੀ ਲਵਾਂਗੇ। ਗੁਰਪ੍ਰੀਤ ਸਿੰਘ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਮਹਾਰਾਜ ਜੀ, ਪਹਿਲਾਂ ਤਾਂ ਗੁਰੂ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਸਾਨੂੰ ਜਾਣਕਾਰੀ ਇਹ ਦਿਓ ਕਿ ਤੁਸੀਂ ਕਿੰਨਵੀਂ ਪੀੜ੍ਹੀ ਚੋਂ, ਤੁਹਾਡੀ ਜਿਹੜੀ ਵੈਦਪੁਣਾ ਹੈ ਕਦੋਂ ਦਾ ਤੁਰਿਆ ਆ ਰਿਹਾ ਹੈ?
ਲਗਭਗ ਜੀ ਚਾਰ ਪੀੜ੍ਹੀਆਂ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ। ਸਾਡਾ ਪਰਿਵਾਰ ਸੇਵਾ ਦੇ ਰਿਹਾ ਤਰਨਤਾਰਨ ਸਾਹਿਬ ਦੇ ਵਿੱਚ। ਮੇਰੇ ਪੜਦਾਦਾ ਜੀ, ਦਾਦਾ ਜੀ, ਪਿਤਾ ਜੀ ਤੇ ਮੈਂ, 20 ਕੁ ਸਾਲ ਹੋ ਗਏ ਮੈਨੂੰ ਵੀ ਜੀ ਸੇਵਾ ਕਰਦਿਆਂ ਨੂੰ।
ਗੁਰਪ੍ਰੀਤ ਸਿੰਘ ਜੀ, ਜਿਸ ਤਰ੍ਹਾਂ ਵੈਦਪੁਣਾ ਕਹਿੰਦੇ ਨੇ ਖਾਨਦਾਨ ਦੇ ਵਿੱਚੋਂ ਹੀ ਮਿਲਦਾ ਹੈ ਕਿ ਕੋਈ ਕਲਾਕਾਰ ਹੋਵੇ ਤੇ ਉਹਦਾ ਵੀ ਬੱਚਾ ਜਿਹੜਾ ਨਾ ਅਗਾੜੀ ਕਲਾਕਾਰ ਹੀ, ਕੋਈ ਨਾ ਕੋਈ ਗੁਣ ਆ ਜਾਂਦਾ। ਜਿੱਦਾਂ ਤੁਸੀਂ ਕਹਿੰਦੇ ਕਿ ਚਾਰ ਪੀੜ੍ਹੀਆਂ ਤੋਂ ਤੁਹਾਨੂੰ ਵੈਦਪੁਣਾ ਜਿਹੜਾ ਤੁਹਾਡੀ ਖਾਨਦਾਨ ਦੇ ਵਿੱਚ ਤੁਰਿਆ ਆ ਰਿਹਾ ਹੈ, ਕਿ ਜਿਸ ਤਰ੍ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜੇ ਤਰ੍ਹਾਂ ਤਰ੍ਹਾਂ ਦੀਆਂ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮਹਾਰਾਜ ਜੀ, ਗਰੰਟੀ ਤੇ ਦੇਣੀ ਬਹੁਤ ਚੰਗੀ ਗੱਲ ਤਾਂ ਹੈ ਨਹੀਂ। ਗਰੰਟੀ ਤਾਂ ਆਪਣੇ ਸਾਹ ਦੀ ਨਹੀਂ ਦਿੱਤੀ ਜਾ ਸਕਦੀ ਤੇ ਦਵਾਈਆਂ ਦੀ ਗਰੰਟੀ ਕਿੱਦਾਂ ਦੇਵਾਂਗੇ? ਇਹ ਤਾਂ ਗੁਰੂ ਮਹਾਰਾਜ ਦੇ ਬਖਸ਼ੇ ਹੋਏ ਨੇ, ਜੇ ਤੇ ਆ ਗਿਆ ਤੇ ਆ ਗਿਆ, ਜੇ ਨਹੀਂ ਆ ਗਿਆ ਤੇ ਨਾ ਆਇਆ। ਤੇ ਦਵਾਈ ਦੀ ਗਰੰਟੀ ਤਾਂ ਕੋਈ ਦਿੱਤੀ ਨਹੀਂ ਜਾ ਸਕਦੀ। ਪਰਮਾਤਮਾ ਦੀ ਕਿਰਪਾ, ਉਦਮ ਦੇ ਨਾਲ ਦਵਾਈ ਖਾਣੀ ਤੇ ਵਾਹਿਗੁਰੂ ਦਾ ਜਾਪ ਕਰਨਾ ਤੇ ਫਿਰ ਦਵਾਈ ਕੰਮ ਕਰਦੀ ਆ। ਕੱਲੀ ਦਵਾਈ ਵੀ ਕਦੀ ਮਹਾਰਾਜ ਮੈਂ ਨਹੀਂ ਵੇਖਦਾ ਕੰਮ ਕਰਦੇ ਵੀ, ਇੰਨੇ ਸਾਲ ਤਜਰਬੇ ਹੋ ਗਏ, ਕੱਲੀ ਦਵਾਈ ਕੰਮ ਨਹੀਂ ਕਰਦੀ। ਚਾਹੇ ਉਹ ਕਿਸੇ ਵੀ ਮਜ਼ਹਬ ਨੂੰ ਮੰਨਦਾ, ਸਾਡੇ ਕੋਲ ਹਿੰਦੂ ਵੀ ਆਉਂਦੇ, ਮੁਸਲਮਾਨ ਵੀ ਆਉਂਦੇ ਆ, ਈਸਾਈ ਧਰਮ ਤੋਂ ਵੀ ਆਉਂਦੇ ਆ, ਸਿੱਖ ਭਰਾ ਤਾਂ ਸਾਡੇ ਆਉਂਦੇ ਹੀ ਆਉਂਦੇ ਆ। ਤੇ ਉਹਨਾਂ ਨੂੰ ਇਹੋ ਗੱਲ ਕਹੀਦੀ, ਵਾਹਿਗੁਰੂ ਗੁਰੂ ਘਰ ਜਾਇਆ ਕਰੋ, ਆਸ਼ੀਰਵਾਦ ਲਓ, ਜਲ ਦੇ ਨਾਲ ਦਵਾਈ ਖਾਓ, ਸਾਰੇ ਤਰ੍ਹਾਂ ਦੇ ਦੇਹ ਦੇ ਰੋਗ ਜਿਹੜੇ ਆ ਹੌਲੀ ਹੌਲੀ ਠੀਕ ਹੋ ਜਾਂਦੇ ਆ।
ਗੁਰਪ੍ਰੀਤ ਸਿੰਘ ਜੀ, ਪੁਰਾਤਨ ਸਮੇਂ ਦੇ ਜਿਹੜੇ ਵੈਦ ਹੁੰਦੇ ਸੀ, ਉਹ ਨਬਜ ਵੇਖ ਕੇ ਹੀ ਅਗਲੇ ਦਾ ਜਿਹੜਾ ਦੁੱਖ ਦਰਦ, ਜਿਹੜਾ ਜੋ ਵੀ ਬਿਮਾਰੀ ਹੈ, ਉਹ ਦੱਸ ਦਿੰਦੇ ਸੀ। ਕਿ ਉਹ ਜਿਹੜੀ ਕਲਾ ਹੈ, ਉਹ ਕੀ ਤੁਹਾਡੇ ਵਿੱਚ ਵੀ ਹੈਗੀ ਹੈ?
ਸਾਡੇ ਪਿਤਾ ਜੀ, ਸਾਡੇ ਦਾਦਾ ਜੀ ਜੀ ਇਸ ਕਲਾ ਦੇ ਬਹੁਤ ਮਾਹਰ ਸੀਗੇ। ਕੁਝ ਸਮਾਂ ਮੈਨੂੰ ਵੀ ਮਿਲਿਆ, ਇਹ ਹੌਲੀ ਹੌਲੀ ਤਜਰਬੇ ਦੇ ਨਾਲ ਪੂਰਾ ਹੁੰਦਾ ਜੀ। 50 ਤੋਂ 60% ਜੀ, 60-70% ਤੱਕ ਤਾਂ ਮੈਂ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਕੰਮ ਨੂੰ ਵੇਖ ਲੈਂਦਾ। ਇਹ ਤਿੰਨ ਮੇਨ ਆਯੁਰਵੇਦ ਦੇ ਅਨੁਸਾਰ ਸਰੀਰ ਦੇ ਵਿੱਚ ਦੋਸ਼ ਹੁੰਦੇ ਨੇ, ਵਾਤ, ਪਿੱਤ ਤੇ ਕਫ। ਇਹਨਾਂ ਤਿੰਨਾਂ ਦੇ ਵਧਣ ਘਟਣ ਦੇ ਨਾਲ ਹੀ ਸਰੀਰ 'ਚ ਰੋਗ ਬਣਦੇ ਆ ਤੇ ਉਹਨਾਂ ਨੂੰ ਬੈਲੈਂਸ ਕੀਤਾ ਰੋਗ ਸਹੀ ਹੋ ਜਾਂਦਾ।
ਅੱਛਾ ਜੀ।
ਇਹ ਤਿੰਨ ਹੀ ਮੇਨ ਦੋਸ਼ ਇਹਨਾਂ ਤੋਂ ਗਾਂਹ, ਇਹਨਾਂ ਦੇ ਗਾਂਹ ਹੁੰਦੇ ਜੀ। ਸਾਰਾ ਸਾਰਾ ਜੋ ਵੀ ਸਰੀਰ ਦੀ ਬਣਤਰ ਹੈ, ਇਹਦੇ ਤੋਂ ਹੀ ਬਣਦੀ ਹੈ ਆਯੁਰਵੇਦ ਜੋ ਵੀ ਬੋਲਦਾ ਜੀ।
ਗੁਰਪ੍ਰੀਤ ਸਿੰਘ ਜੀ, ਅੱਜ ਕੱਲ ਜਿਹੜੇ ਵੈਦ ਨੇ ਬਹੁਤਾਤਰ ਜਿਹੜੇ ਨਾ ਬਾਜ਼ਾਰੀ ਦਵਾਈਆਂ ਹੀ, ਬਣੀਆਂ ਦਵਾਈਆਂ ਹੀ ਵੇਚਦੇ ਨੇ। ਕੀ ਤੁਹਾਡੇ ਵੱਲੋਂ ਵੀ ਉਹ ਬਾਜ਼ਾਰੀ ਦਵਾਈਆਂ ਵੇਚੀਆਂ ਜਾ ਰਹੀਆਂ ਨੇ ਜਾਂ ਆਪ ਖੁਦ ਤਿਆਰ ਕਰਦੇ ਹੋ?
ਵੈਦ ਦੀ ਪੱਤਰਕਾਰ ਜੀ ਪਰਿਭਾਸ਼ਾ ਹੁੰਦੀ, ਵੈਦ ਉਹ ਹੁੰਦਾ ਜਿਹੜਾ ਕਿ ਦਵਾਈ ਦੀ ਪਰਖ ਕਰਨ ਜਾਣਦਾ ਹੋਵੇ। ਦਵਾਈਆਂ ਨੂੰ, ਕੁਝ ਦਵਾਈਆਂ ਭਸਮ ਹੋਣ ਵਾਲੀਆਂ ਹੁੰਦੀਆਂ, ਉਹਨਾਂ ਨੂੰ ਭਸਮ ਕਰਨ ਜਾਣਦਾ ਹੋਵੇ। ਕੁਝ ਕਿਸੇ ਤਰੀਕੇ ਨਾਲ ਹੁੰਦੀਆਂ, ਕੁਝ ਕਿਸੇ ਤਰੀਕੇ ਨਾਲ ਹੁੰਦੀਆਂ। ਇਹ ਸਾਰੀਆਂ ਜਿਹੜਾ ਬੰਦਾ ਭਸਮ ਨਹੀਂ ਕਰਨ ਜਾਣਦਾ, ਉਹਦਾ ਕੋਈ ਉਹ ਵੈਦ ਹੀ ਨਹੀਂ ਆ। ਜੇ ਬਾਜ਼ਾਰੋਂ ਬਣੀਆਂ ਲੈ ਕੇ ਲਊਗਾ, ਉਹਨੂੰ ਕੀ ਪਤਾ ਕਿ ਵਾਕਈ ਕਿਸ ਤਰੀਕੇ ਦੇ ਨਾਲ, ਕਿਸ ਪ੍ਰੋਸੈਸ ਦੇ ਨਾਲ ਭਸਮ ਹੋਈ ਆ। ਤੇ ਇਹ ਸਾਰੀਆਂ ਦਵਾਈਆਂ ਅਸੀਂ ਆਪ ਹੀ ਕਰਦੇ ਹਾਂ। ਸਾਡੇ ਕੋਲ, ਆਪ ਜੀ ਜਾਣਕਾਰੀ ਦਿੰਦਾ ਵਾਂ ਚੱਲਾਂ, ਕੋਈ ਲਗਭਗ ਸਾਡੇ ਕੋਲ 13-14 ਮਸ਼ੀਨਾਂ ਨੇ।
ਅੱਛਾ ਜੀ।
ਜਿਹੜੀਆਂ ਕਿ ਕੋਈ ਪਸਾਈ ਦੀਆਂ ਨੇ, ਕੁਝ ਗੋਲੀ ਬਣਾਉਣ ਵਾਲੀਆਂ ਨੇ, ਕੁਝ ਗੋਲੀ ਪਾਲਿਸ਼ ਕਰਨ ਵਾਲੀਆਂ ਨੇ, ਕੁਝ ਦਵਾਈਆਂ ਘੋਟਣ ਵਾਲੇ ਖਰਲ ਨੇ। ਇਹ ਸਾਰੇ ਆ 13-14, ਇਹ ਸਾਰੇ ਮੇਰੇ ਦਾਦਾ ਜੀ ਦੇ ਹੱਥਾਂ ਦੇ ਲੱਗੇ ਹੋਈ ਸਾਰੀਆਂ। ਲਗਭਗ 70 ਤੋਂ 75 ਦੇ ਵਿੱਚ ਦਾਦਾ ਜੀ ਨੇ ਮਸ਼ੀਨਾਂ ਖਰੀਦੀਆਂ ਹੀ ਅੱਡ ਅੱਡ ਸਮੇਂ ਦੇ ਵਿੱਚ, ਕੋਈ 70 ਚ ਲਈ ਹੋਊਗੀ, ਕੋਈ 72 ਚ ਲਈ ਹੋਊਗੀ। ਉਦੋਂ ਦੀ ਅੱਜ ਤੱਕ ਨਿਰੰਤਰ ਚੱਲਣ ਦੀਆਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬੜੀ ਬਖਸ਼ਿਸ਼ ਦੇ ਨਾਲ ਚੱਲਦੀਆਂ ਪਈਆਂ ਦਵਾਈਆਂ ਸਾਰੀਆਂ ਮਸ਼ੀਨਾਂ।
ਜਿਹੜੇ ਤੁਹਾਡੇ ਕੋਲ ਖਰਲ ਪਏ ਨੇ, ਉਹ ਕਿੰਨੇ ਪੁਰਾਣੇ ਨੇ, ਕਿੰਨਾ ਸਮਾਂ ਹੋ ਗਿਆ ਉਹਨਾਂ ਖਰਲਾਂ ਨੂੰ ਤੇ ਉਹ ਕਿਸ ਧਾਤੂ ਦੇ ਖਰਲ ਨੇ?
ਇੱਕ ਤਾਂ ਜੀ ਸਾਡੇ ਕੋਲ ਜਿਹੜਾ ਖਰਲ ਸੰਤ ਬਾਬਾ ਹੀਰਾ ਸਿੰਘ ਜੀ ਦੀ, ਜਿਹੜੇ 25ਵੇਂ ਜਥੇਦਾਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਸਾਡੇ ਵੱਡੀ ਪੀੜ੍ਹੀ ਦੇ ਵਿੱਚੋਂ ਸੀ, ਉਹਨਾਂ ਨੇ ਸਾਡੇ ਦਾਦਾ ਜੀ ਨੂੰ ਆਸ਼ੀਰਵਾਦ ਦੇ ਸਰੂਪ ਦੇ ਵਿੱਚ ਉਹ ਖਰਲ ਤੇ ਦੋ ਤਿੰਨ ਗ੍ਰੰਥ ਦਿੱਤੇ ਉਹਨਾਂ ਨੇ। ਤੇ ਉਹ ਜਿਹੜੇ ਗ੍ਰੰਥ ਦਿੱਤੇ ਨੇ ਤੇ ਉਹ ਖਰਲ ਸਾਡੇ ਕੋਲ ਲਗਭਗ 100 ਸਾਲ ਤੋਂ ਉੱਪਰ ਪੁਰਾਣੇ ਆ। ਤੇ ਇੱਕ ਖਰਲ ਸਾਡੇ ਕੋਲ ਜਿਹੜਾ ਤਾਂਬਰ ਪੱਥਰ ਦਾ ਖਰਲ ਆ, ਉਹ ਵੀ ਲਗਭਗ 50-55 ਸਾਲ ਪੁਰਾਣਾ ਖਰਲ ਆ ਤੇ ਬਹੁਤ ਬੇਸ਼ਕੀਮਤੀ ਖਰਲ ਆ ਸਾਡੇ ਵਾਸਤੇ ਜੀ।
ਜਿਹੜੇ ਤੁਸੀਂ ਗ੍ਰੰਥਾਂ ਦੀ ਗੱਲ ਕੀਤੀ ਹੈ, ਉਹ ਜਿਹੜੇ ਗ੍ਰੰਥ ਨੇ ਕੀ ਹੱਥ ਲਿਖਤ ਨੇ ਜਾਂ ਕਿੰਨਾ ਚਿਰ ਉਹ ਜਿਹੜਾ ਪੁਰਾਣੇ ਗ੍ਰੰਥ ਨੇ?
ਮਹਾਰਾਜ ਜੀ, ਹੱਥ ਲਿਖਤ ਗ੍ਰੰਥ ਵੀ ਹੈਗੇ ਨੇ ਸਾਡੇ ਕੋਲ, ਸਾਡੇ ਪੜਦਾਦਾ ਜੀ ਦੇ, ਬਾਬਾ ਹੀਰਾ ਸਿੰਘ ਦੇ। ਤੇ ਸੰਮਤ ਤੇ ਬਿਕਰਮੀ ਦੇ ਵਿੱਚ ਲਗਭਗ 47-48 ਸਾਲ ਦਾ ਫਰਕ ਹੁੰਦਾ। ਮੇਰੇ ਥੋੜਾ ਜਿਹਾ ਇੱਕ ਅੱਧੇ ਸਾਲ ਦਾ ਕੋਈ ਵਾਧਾ ਘਾਟਾ ਹੋਵੇ ਤਾਂ ਉਹਦੀ ਖਿਮਾ ਮੰਗੂੰਗਾ। 1903 ਦੇ ਵਿੱਚ ਸੰਪੂਰਨ ਕੀਤੇ ਹੋਏ ਗ੍ਰੰਥ ਨੇ ਮੇਰੇ ਕੋਲ।
ਅੱਛਾ ਜੀ।
ਸੰਮਤ ਦੇ ਤੇ ਬਿਕਰਮੀ ਦੇ ਵਿੱਚ 50 ਸਾਲ ਦਾ ਫਰਕ, ਉਹਨੂੰ 47 ਸਾਲ ਹੋਰ ਪਿੱਛੇ ਲੈ ਜਾਓ ਤੁਸੀਂ।
ਉਹ ਗ੍ਰੰਥ ਜਿਹੜੇ ਨੇ, ਸਾਡੇ ਸਰੋਤਿਆਂ ਨੂੰ ਜ਼ਰੂਰ ਜਾਣਕਾਰੀ ਦਿਓ, ਉਹ ਕਿਹਨਾਂ ਵੱਲੋਂ ਲਿਖੇ ਗਏ ਸੀ?
ਉਹ ਜੀ ਸਾਨੂੰ ਸੰਤ ਬਾਬਾ ਹੀਰਾ ਸਿੰਘ ਹੋਣਾਂ ਨੂੰ ਮਿਲੇ ਤੇ ਉਹ ਲਗਭਗ ਉਹਨਾਂ ਦੇ ਵੱਲੋਂ ਹੀ ਲਿਖੇ ਗਏ ਗ੍ਰੰਥ ਨੇ।
ਉਹਨਾਂ ਦੇ ਵਿੱਚ ਕੀ ਇਹ ਜਿਹੜਾ ਦਵਾਈਆਂ ਬਾਰੇ ਹੀ ਲਿਖਿਆ ਗਿਆ ਹੈ ਜਾਂ ਕਿਹੜੀ ਦਵਾਈ ਜਾਂ ਕਿਹੜਾ ਨੁਕਤਾ ਕਿੱਦਾਂ ਤਿਆਰ ਕਰਨਾ ਹੈ?
ਹਾਂਜੀ ਜੀ, ਉਹਨਾਂ ਵਿੱਚ ਸਾਰਾ ਦਵਾਈਆਂ ਦੇ ਬਾਰੇ ਉੱਪਰ ਲਿਖਿਆ ਗਿਆ ਤੇ ਉਹ ਖਰਲ ਮੈਂ ਆਪ ਜੀ ਨੂੰ ਦਰਸ਼ਨ ਵੀ ਕਰਾਉਣਾ ਵਾ। ਪਰਮਾਤਮਾ ਦੀ ਕਿਰਪਾ ਨਾਲ ਮੇਰੇ ਕੋਲ ਬਹੁਤ ਸਾਂਭੇ ਹੋਏ ਨੇ। ਲਗਭਗ ਮੇਰੇ ਕੋਲ 200 ਤੋਂ 250 ਕਿਤਾਬ ਜਿਹੜੀ ਹੈ ਆਯੁਰਵੈਦ ਦੇ ਉੱਪਰ ਹੀ ਲਿਖੀ ਹੋਈ ਹੈ, ਸਾਰੀ ਇੱਥੇ ਮੇਰੇ ਕੋਲ ਮੌਜੂਦ ਆ। ਆਪ ਜੀ ਕੋਈ ਗੱਲ ਨਹੀਂ, ਝਾਤੀ ਮਾਰ ਕੇ ਵੇਖ ਸਕਦੇ ਜਦੋਂ ਮਰਜ਼ੀ ਕਿਤਾਬ ਨੂੰ।
ਠੀਕ ਹੈ। ਗੁਰਪ੍ਰੀਤ ਸਿੰਘ ਜੀ, ਸਾਡੇ ਸਰੋਤਿਆਂ ਨੂੰ ਇਹ ਵੀ ਜ਼ਰੂਰ ਜਾਣਕਾਰੀ ਦਿਓ, ਵੈਦ ਦੀ ਪਰਿਭਾਸ਼ਾ ਕੀ ਹੈ?
ਵੈਦ ਪਰਿਭਾਸ਼ਾ ਤਾਂ ਉਹਦੀ ਇਹ ਹੁੰਦੀ ਹੈ ਕਿ ਕੋਈ ਵੀ ਭੈਣ ਭਰਾ ਆਉਂਦਾ ਵਾ, ਆਪਣਾ ਦੁੱਖ ਦਾਰੂ ਦਲਿੱਦਰ ਲੈ ਕੇ ਆਉਂਦਾ ਕਿ ਮੈਨੂੰ ਇਹ ਦੁੱਖ ਆ ਜੀ, ਮੈਨੂੰ ਇਹ ਬਿਮਾਰੀ ਆ, ਤੇ ਉਹਨੂੰ ਸਮਝੇ, ਉਹਨੂੰ ਸਮਝਾਵੇ, ਦਵਾਈ ਕਰੇ, ਅਰਦਾਸ ਕਰੇ, ਦਵਾਈ ਤੇ ਦੁਆ ਦੋਵੇਂ ਕਰੇ, ਤੇ ਫਿਰ ਉਹ ਪਰਮਾਤਮਾ ਦੀ ਕਿਰਪਾ ਨਾਲ ਖਾਣ ਵਾਲਾ ਵੀ ਪੂਰੇ ਤਰੀਕੇ ਨਾਲ ਖਾਵੇ ਤੇ ਜ਼ਰੂਰ ਠੀਕ ਹੁੰਦਾ। ਤੇ ਇਹ ਪਰਿਭਾਸ਼ਾ ਉਹਦੀ ਹੈ ਨਹੀਂ ਕਿ ਗੰਦਾ ਲਫ਼ਜ਼ ਬੋਲਣੇ ਜਾਂ ਮੈਂ ਸੋਸ਼ਲ ਮੀਡੀਆ ਤੇ ਇਦਾਂ ਕਰ ਦੂੰ, ਉਦਾਂ ਕਰ ਦੂੰ, ਇਹ ਵੈਦ ਦੀ ਪਰਿਭਾਸ਼ਾ ਨਹੀਂ। ਖਾਨਦਾਨ ਬੰਦਾ ਹੈ, ਖਾਨਦਾਨੀ ਵੈਦ ਜਿਹੜਾ ਉਹ ਇਦਾਂ ਦਾ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਆਪਣੇ ਖਾਨਦਾਨ ਦਾ ਵੀ ਪਿੱਛੇ ਖਿਆਲ ਹੁੰਦਾ ਕਿ ਬਾਪੂ ਨੇ, ਦਾਦਾ ਜੀ ਨੇ, ਇਹਨਾਂ ਨੇ ਵੀ ਕਮਾਈ ਬੜੀ ਕੀਤੀ ਹੈ, ਨਾਮ ਦੀ ਕਮਾਈ ਬੜੀ ਕੀਤੀ ਹੈ, ਇੱਜ਼ਤ ਬੜੀ ਕਮਾਈ ਹੈ। ਕਮਾਈ ਜਿਹੜੀ ਹੈ ਫਿਰ ਮਿੱਟੀ 'ਚ ਰੋਲਣੀ 5 ਮਿੰਟ ਦਾ ਕੰਮ ਹੋ ਜਾਂਦਾ ਜੀ।
ਕਿਉਂਕਿ ਹੁਣ ਆਪਾਂ ਜਿਹੜੀ ਆਪਣਾ ਵੀਡੀਓ ਆਪਾਂ ਬਣਾ ਰਹੇ ਆ, ਇਹ ਪੂਰੇ ਵਰਲਡ ਦੇ ਵਿੱਚ ਜਾਣੀ ਆ, ਘਰ ਘਰ ਦੇ ਵਿੱਚ ਧੀਆਂ ਭੈਣਾਂ ਨੇ ਸਾਰਿਆਂ ਨੇ ਦੇਖਣੀ ਆ। ਮੈਂ ਇੱਥੇ ਉਹਨਾਂ ਲਫ਼ਜ਼ਾਂ ਦਾ ਇਸਤੇਮਾਲ ਨਹੀਂ ਕਰੂੰਗਾ, ਪਰ ਜਿਹੜੇ ਬਹੁਤੇ ਵੈਦ ਹੈ ਉਹ ਕਹਿਣਗੇ ਲੋਹੇ ਵਰਗਾ ਹੋ ਜਾਊਗਾ, ਇਦਾਂ ਹੋ ਜਾਊ, ਉੱਦਾਂ ਹੋ ਜਾਊ, ਇਹ ਹੋ ਜਾਊਗਾ। ਕੀ ਇਹ ਗੱਲਾਂ ਕਰਨੀਆਂ ਜਾਇਜ਼ ਨੇ?
ਨਹੀਂ ਜੀ, ਬਿਲਕੁਲ ਨਜਾਇਜ਼ ਗੱਲਾਂ ਨੇ ਜੀ। ਜੋ ਵੀ ਵਿਸ਼ਾ ਕਰਨਾ, ਚਲੋ ਸੰਸਾਰ ਉਸ ਤੋਂ ਬਗੈਰ ਨਹੀਂ ਚੱਲ ਸਕਦਾ, ਪਰ ਕਿਸੇ ਪਰਦੇ ਨਾਲ ਚੱਲਦਾ। ਇਹ ਥੋੜੀ ਹੈ ਕਿ ਆਪਾਂ ਸੋਸ਼ਲ ਮੀਡੀਆ ਜੋ ਮੂੰਹ 'ਚ ਆਇਆ ਬਕਵਾਸ ਕਰੀ ਗਏ ਥੋੜੇ ਜਿਹੇ ਪੈਸੇ ਕਰਕੇ। ਜੇ ਤੁਹਾਡੇ 'ਚ ਕਲਾਕਾਰੀ ਆ, ਜੇ ਤੁਸੀਂ ਵਾਕਈ ਵੈਦ ਜੋ, ਤੇ ਸੈਕਸ ਦੀਆਂ ਗੱਲਾਂ ਛੱਡ ਕੇ ਦੂਜੇ ਟੌਪਿਕਾਂ ਤੇ ਆ ਕੇ ਆਪਣੀ ਦਵਾਈਆਂ ਵੇਚੋ। ਉਹ ਤਾਂ ਕੋਈ ਟੌਪਿਕ ਦਾ ਨਾਂ ਨਹੀਂ ਲੈਂਦਾ। ਲਗਭਗ ਮਾਰੇ ਹਜ਼ਾਰਾਂ ਬਿਮਾਰੀਆਂ ਨੇ ਸਰੀਰ ਦੇ ਵਿੱਚ, ਇੱਕ ਸੈਕਸ ਨੂੰ ਛੱਡ ਦੋ। ਇਹ ਬਹੁਤ ਗੰਦੀ ਗੱਲ ਹੈ, ਇਹ ਮੁਸ਼ਕਲ ਹੈ ਕੰਮ ਜਿਹੜਾ, ਗਲਤ ਗੱਲ ਆ।
ਅਸਲ ਦੇ ਵਿੱਚ ਗੁਰਪ੍ਰੀਤ ਸਿੰਘ ਜੀ, ਜਿਹੜੀ ਬਿਮਾਰੀ ਹੈ ਇਹ ਕਿੱਥੋਂ ਸ਼ੁਰੂ ਹੁੰਦੀ ਹੈ?
ਇਹ ਬਿਮਾਰੀ ਜੀ ਪੇਟ ਤੋਂ ਸ਼ੁਰੂ ਹੁੰਦੀ ਆ ਬਹੁਤੀਆਂ, ਲਿਵਰ ਤੇ ਪੇਟ ਤੋਂ।
ਅੱਛਾ ਜੀ।
ਤੁਹਾਡਾ ਖਾਣ ਪਾਨ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਹੋ ਗਿਆ, ਫਾਸਟ ਫੂਡ ਦਾ ਜ਼ਮਾਨਾ ਵਾ, ਹਰ ਕੋਈ ਭੈਣ ਭਰਾ ਫਾਸਟ ਫੂਡ ਖਾਂਦਾ, ਮੈਦਾ ਜਾਂ ਮੈਦੇ ਵਾਲੀਆਂ ਚੀਜ਼ਾਂ ਖਾਂਦਾ, ਤੇ ਇਹਦੇ ਤੋਂ ਫਿਰ ਬਿਮਾਰੀਆਂ ਬਣਨੀਆਂ ਸ਼ੁਰੂ ਹੁੰਦੀਆਂ। ਸਭ ਤੋਂ ਪਹਿਲਾਂ ਪੇਟ, ਲਿਵਰ ਦੇ ਤੇ ਪੇਟ ਦੇ ਰੋਗ ਬਣਦੇ, ਉਹਨਾਂ ਤੋਂ ਫਿਰ ਸਾਰਾ ਕੁਝ ਹੌਲੀ ਹੌਲੀ ਬਣਦਾ ਰਹਿੰਦਾ।
ਤੁਹਾਡੀ ਜਿਹੜੀ ਦਵਾਈ ਹੈ, ਤੁਹਾਡੀ ਜਿਹੜੀ ਮੈਡੀਸਨ ਹੈ, ਜਿਹੜੀ ਤੁਸੀਂ ਖੁਦ ਤਿਆਰ ਕਰਦੇ ਹੋ, ਕਿੱਥੇ ਕਿੱਥੇ ਜਿਹੜੀ ਹੈ ਇਹ ਜਾਂਦੀ ਹੈ? ਕਿ ਫੋਰਨ ਦੇ ਵਿੱਚ ਵੀ ਜਾ ਰਹੀ ਹੈ ਤੁਹਾਡੀ ਜਿਹੜੀ ਇਹ ਮੈਡੀਸਨ ਹੈ?
ਹਾਂਜੀ ਜੀ, ਮਹਾਰਾਜ ਦੀ ਬੜੀ ਕਿਰਪਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿਓ ਦਾਦਿਆਂ ਦੇ ਬੂਟੇ ਲੱਗੇ ਹੋਏ ਨੇ, ਉਹ ਅੱਜ ਵੀ ਪਰਮਾਤਮਾ ਦੀ ਕਿਰਪਾ ਨਾਲ ਦਵਾਈਆਂ ਸਾਡੇ ਕੋਲ ਲੈਂਦੇ ਨੇ, ਪਰਿਵਾਰ ਦੇ ਪਰਿਵਾਰ ਜੁੜੇ ਆ, ਤੇ ਉਹ ਦੇਸ਼ਾਂ ਵਿਦੇਸ਼ਾਂ ਜਾਂਦੀ ਆ। ਆਪਣੇ ਕੋਲ ਆਈਡੀ ਆ ਇੰਡੀਅਨ ਪੋਸਟ ਦੀ, ਆਪਣੀ ਦਵਾਈ ਰੁਕਦੀ ਨਹੀਂ ਹੈ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਨੇ ਆਈਡੀ ਬਣਾ ਕੇ ਦਿੱਤੀ ਆ ਇੰਡੀਅਨ ਪੋਸਟ ਵਾਲਿਆਂ ਨੇ ਆਪਾਂ ਨੂੰ, ਤੇ ਉਹ ਆਈਡੀ ਨੰਬਰ ਆਪਣੇ ਕੋਲ ਆ, ਰਜਿਸਟਰ ਆਪਾਂ ਹੈਗੇ ਆ, ਤੇ ਉਹ ਕਰਕੇ ਦਵਾਈ ਆਪਣੀ ਦੇਸ਼ਾਂ ਵਿਦੇਸ਼ਾਂ ਸਾਰੇ ਥਾਂ ਜਾਂਦੀ ਹੈ ਜੀ।
ਜਿਸ ਤਰ੍ਹਾਂ ਸੋਨਾ ਭਸਮ, ਲੋਹਾ ਭਸਮ ਜਾਂ ਹੋਰ ਜਿਹੜੀਆਂ ਭਸਮਾਂ ਜਿਹੜੀਆਂ ਚੀਜ਼ਾਂ, ਇੱਕ ਦਵਾਈ ਨੂੰ ਤਿਆਰ ਕਰਨ ਲੱਗੇ ਕਿੰਨੇ ਸਮੇਂ ਦੀ ਜਿਹੜੀ ਵਿਧੀ ਹੈ ਉਹ ਲੱਗ ਜਾਂਦਾ, ਕਿੰਨਾ ਸਮਾਂ ਲੱਗ ਜਾਂਦਾ ਹੈ?
ਮਹਾਰਾਜ ਜੀ, ਉਹ ਮੈਂ ਪਹਿਲਾਂ ਵੀ ਆਪ ਦੱਸਿਆ ਕਿ ਬਹੁਤ ਤਰ੍ਹਾਂ ਦੀਆਂ ਭਸਮਾਂ ਬਣਾਉਣੀਆਂ ਪੈਂਦੀਆਂ ਤੇ ਹਰੇਕ ਦਾ ਪ੍ਰੋਸੈਸ ਅੱਡ ਅੱਡ ਆ। ਹੁਣ ਜੇ ਸਹੀ ਲੋਹਾ ਭਸਮ ਦੀ ਗੱਲ ਕਰੀਏ, ਲੋਹੇ ਨੂੰ ਤਾਂ 15-17 ਸਾਲ ਵੀ ਲੱਗ ਜਾਂਦੇ ਆ।
ਅੱਛਾ ਜੀ।
15-15, 16-16 ਸਾਲ ਲੱਗ ਜਾਂਦੇ ਆ ਇੱਕ ਲੋਹਾ ਭਸਮ ਸਹੀ ਤਿਆਰ ਹੋਣ ਲੱਗਿਆ। ਬੜੇ ਵੈਦ ਸੁਣਨਗੇ ਵੀਡੀਓ ਨੂੰ, ਬੜੇ ਵਧੀਆ ਵੈਦ ਨੇ। ਜਿਹੜਾ ਲੋਹਾ ਅਸਲ ਜਿਹੜਾ ਲੋਹਾ ਭਸਮ ਹੁੰਦਾ, ਉਹਨੂੰ 1 ਗ੍ਰਾਮ ਲੋਹਾ ਭਸਮ ਹੋਵੇ, ਉਹਦੇ ਉੱਪਰ 7 ਦਾਣੇ ਕਣਕ ਦੇ ਜਾਂ 7 ਦਾਣੇ ਜੌਂ ਦੇ, ਜਿਹੜਾ ਲੋਹਾ ਤਰੇ, ਪਾਣੀ ਦੇ ਵਿੱਚ ਤਰਦਾ ਹੋਵੇ, ਉਹ ਲੋਹਾ ਭਸਮ ਅਸਲ ਮੰਨਿਆ ਜਾਂਦਾ। ਤੁਸੀਂ ਕਿਸੇ ਵੀ ਕੰਪਨੀ ਦਾ ਲੋਹਾ ਭਸਮ ਲੈ ਲਓ, ਸਾਰੇ ਪਾਣੀ 'ਚ ਡੁੱਬ ਜਾਂਦੇ ਆ, ਕੱਚੇ ਆ।
ਅੱਛਾ ਜੀ।
ਮੈਂ ਇਸ ਗੱਲ ਦਾ ਤਜਰਬਾ ਕਰਕੇ ਵਿਖਾ ਸਕਦਾ, ਜਿਹੜਾ ਬੈਦਨਾਥ ਕੰਪਨੀ ਦਾ ਲੈ ਲਓ, ਡਾਬਰ ਦਾ ਲੈ ਲਓ, ਇਹ ਸਾਰੇ ਪਾਣੀ 'ਚ ਡੁੱਬਣਗੇ।
ਸੋਨਾ ਭਸਮ ਦੇ ਕੀ ਪਰਖ ਕਿੱਦਾਂ ਕੀਤੀ ਜਾਵੇ? ਇਹ ਤਾਂ ਤੁਸੀਂ ਲੋਹਾ ਭਸਮ ਦੀ ਗੱਲ
ਇੱਕ ਤਾਂ ਸੋਨਾ ਭਸਮ ਦੇ ਨਾਂ ਤੇ ਦੁਨੀਆ ਨੂੰ ਲੁੱਟਿਆ ਜਾ ਰਿਹਾ ਸਭ ਤੋਂ ਪਹਿਲਾਂ। ਮੈਂ ਪਾ ਰਿਹਾ ਜੀ, ਪਾ ਰਿਹਾ, ਕਹਿੰਦੇ ਹੀ ਆ, ਪਾਉਂਦਾ ਪਾਉਂਦਾ ਤਾਂ ਕੋਈ ਵੀ ਨਹੀਂ ਆ।
ਅੱਛਾ ਜੀ।
ਜਾਂ ਤਾਂ ਸਾਹਮਣੇ ਦਵਾਈ ਬਣਾ ਕੇ ਦੇਣ, ਬਣੀਆਂ ਦੇਈ ਜਾਂਦੇ, ਚ ਸੋਨਾ ਪਾਇਆ, ਚ ਜੇ ਪਾਇਆ, ਸਿਰਫ ਇੱਕ ਬਕਵਾਸ ਦੇ ਸਿਰ ਤੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ।
ਕਿਉਂਕਿ ਗੁਰਪ੍ਰੀਤ ਸਿੰਘ ਜੀ, ਸੋਨਾ ਇਸ ਟਾਈਮ ਤੇ ਬਹੁਤ ਮਹਿੰਗਾ ਹੈ। ਮੇਰੇ ਖਿਆਲ ਨਾਲ 65-70 ਦੇ ਲਾਗੇ।
ਨਹੀਂ ਜੀ, 78,000 ਅੱਜ ਦਾ ਭਾਜੀ, ਅੱਜ ਦਾ 78,000।
78,000, ਚਲੋ ਹੋ ਗਿਆ ਹੈ। ਤੇ ਕਹਿ ਦਿੰਦੇ ਜੀ ਇਹ ਸੋਨਾ ਭਸਮ ਦਵਾਈ ਹੈਗੀ ਆ, ਤੇ ਸੋਨਾ ਤੇ ਮਹਿੰਗਾ ਬਹੁਤ ਹੈ, ਤੇ ਕਿੱਦਾਂ ਇਹ ਕਰਦੇ ਨੇ?
ਇਹ ਜੀ ਡਾਬਰ ਕੰਪਨੀ ਦਾ ਇਸ ਵੇਲੇ 17,200 ਰੁਪਏ 1 ਗ੍ਰਾਮ ਦਾ MRP ਹੈ।
ਹੂੰ ਹੂੰ
ਉਹ ਤੁਸੀਂ ਦੱਸੋ ਜੀ, ਜਿਹਨੇ 5000 ਦੀ ਦਵਾਈ ਕਹਿੰਦਾ ਮੈਂ ਬਣਾ ਕੇ ਦੇ ਦਿੰਦਾ, ਚ ਸੋਨਾ ਪਾਇਆ ਹੋਊਗਾ? ਸਿਰਫ ਕਹਿੰਦੇ ਹੀ ਆ ਨਾ ਜੀ।
ਅੱਛਾ ਜੀ।
ਕਹਿਣ ਦੇ ਨਾਲ ਸੋਨਾ ਥੋੜੀ ਪੈਂਦਾ। ਇੱਕ ਜੀ ਸੋਨੇ ਵਰਗੀ ਹੁੰਦੀ ਸਵਰਨ ਬੰਗ, ਉਹਦੀ ਚਮਕ ਸੋਨੇ ਦੇ ਬਰਾਬਰ ਹੁੰਦੀ ਹੈ ਤੇ ਉਹ ਲੋਕ ਉਸੇ ਨੂੰ ਸੋਨਾ ਕਰਕੇ ਵੇਚੀ ਜਾਂਦੇ ਆ, ਸੋਨੇ ਭਸਮ ਦੇ ਵਿੱਚ ਵੇਚੀ ਜਾਂਦੇ ਆ। ਉਹ ਤੁਹਾਨੂੰ ਮੈਂ ਦਿਖਾ ਸਕਦਾ, ਤੁਹਾਨੂੰ ਮੈਂ ਵਿਖਾ ਦਿੰਦਾ ਕਿ ਉਹਦੀ ਚਮਕ ਵੀ ਸੋਨੇ ਵਰਗੀ, ਰੰਗ ਰੂਪ ਉਹਦਾ ਸੋਨੇ ਵਰਗਾ ਹੁੰਦਾ। ਤੇ ਉਹਨੂੰ ਕਹਿ ਕੇ ਸੋਨਾ ਵੇਚੀ ਜਾਂਦੇ, ਲੋਕਾਂ ਨੂੰ ਨਹੀਂ ਪਤਾ ਹੈਗਾ, ਭੋਲੇ ਆ ਲੋਕ, ਫਸ ਜਾਂਦੇ, ਇਹਨਾਂ ਦੀ ਗੱਲਾਂ 'ਚ ਆ ਜਾਂਦੇ ਆ।
ਤਾਂ ਤਾਂ ਕਈ ਜਿਹੜੇ ਵੀਰ ਨੇ ਉਹ ਕਹਿੰਦੇ ਨੇ ਅਸੀਂ 2-2 ਮਹੀਨੇ, 4-4, 6-6 ਮਹੀਨੇ, ਸਾਲ ਸਾਲ ਅਸੀਂ ਦਵਾਈ ਖਾ ਲਈਏ ਤਾਂ ਸਾਨੂੰ ਕੋਈ ਫਰਕ ਨਹੀਂ ਪਿਆ, ਅਸੀਂ ਇੰਨੀ ਮਹਿੰਗੀ ਦਵਾਈ ਜਿਹੜੀ ਆ ਉਹ ਖਾ ਲਈਏ। ਕੀ ਜਿਹੜੇ ਵੈਦ ਨੇ ਇਹ ਲੋਕਾਂ ਦੇ ਨਾਲ ਇੱਕ ਹਿਸਾਬ ਦੀਆਂ ਠੱਗੀਆਂ ਹੀ ਮਾਰਦੇ ਨੇ?
ਇਹ ਤਾਂ ਬਾਰੇ ਜਿਹੜਾ ਮਾਰਦਾ ਉਹੀ ਦੱਸ ਸਕਦਾ ਮੈਂ ਠੱਗੀ ਮਾਰਦਾ ਕਿ ਨਹੀਂ ਮਾਰਦਾ। ਪਰ ਅਸੀਂ ਤਾਂ ਇਸ ਤਰ੍ਹਾਂ ਕਰਦੇ ਜੀ, ਅਸੀਂ ਵੀ ਸੋਨੇ ਵਾਲੀ ਦਵਾਈ, ਸੋਨੇ ਭਸਮ ਦਵਾਈ ਬਣਾਉਂਦੇ ਆ। ਇਹ ਨਹੀਂ ਕਿ ਸਾਡੇ ਕੋਲ ਨਹੀਂ ਬਣਦੀ, ਪਰ ਅਸੀਂ ਆਪਣੇ ਭੈਣ ਭਰਾ ਨੂੰ ਕਹਿੰਦੇ ਸਾਡੇ ਲਾਗੇ ਬਹਿ ਜਾਓ, ਤੁਹਾਡੇ ਅੱਖਾਂ ਦੇ ਸਾਹਮਣੇ ਡਾਬਰ ਕੰਪਨੀ ਦਾ ਜਾਂ ਬੈਦਨਾਥ ਕੰਪਨੀ ਦਾ ਸੋਨਾ ਭਸਮ ਲੈ ਕੇ ਉਹ ਸਾਰਾ ਦਵਾਈ ਸਾਰੀ ਸਾਹਮਣੇ ਬਣਾ ਕੇ ਦੇਈਦੀ ਆ ਕਿ ਨਾ ਆਪ ਉੱਠੀ ਤਾਂ ਨਾ ਅਗਲੇ ਨੂੰ ਕਹੀਏ ਤੂੰ ਉੱਠ ਕੇ ਜਾ ਵੀ। ਉਹਦੇ ਨਾਲ ਇੰਨਾ ਧਰਵਾਸਾ ਤਾਂ ਹੁੰਦਾ ਨਾ, ਮੈਂ ਸੋਨਾ ਵੀ ਪੈ ਗਿਆ, ਹੀਰਾ ਵੀ ਪੈ ਗਿਆ, ਚਾਂਦੀ ਸਾਰਾ ਕੁਝ ਪੈ ਗਿਆ।
ਤੁਹਾਡੇ ਵੱਲੋਂ ਕਿਹੜੇ ਕਿਹੜੇ ਰੋਗਾਂ ਦੀ ਜਿਹੜੀ ਦਵਾਈ ਹੈ ਉਹ ਤਿਆਰ ਕੀਤੀ ਜਾਂਦੀ ਹੈ?
ਸਾਡੇ ਵੱਲੋਂ ਸਮਸਤ ਰੋਗਾਂ ਦੀ ਦਵਾਈ ਤਿਆਰ ਕੀਤੀ ਜਾਂਦੀ ਹੈ, ਹਰੇਕ ਰੋਗ ਦੀ ਦਵਾਈ ਹੁੰਦੀ ਆ। ਬਾਕੀ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਸਾਰੇ ਰੋਗ ਠੀਕ ਹੋ ਸਕਦੇ ਆ।
ਲਾਸਟ ਤੇ ਉਹਨਾਂ ਵੈਦਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਹਿਸਾਬ ਦਾ ਗੰਦ ਹੀ ਪਾਉਂਦੇ ਨੇ, ਠੀਕ ਹੈ, ਤੇ ਜਿਹੜੇ ਭੋਲੀ ਭਾਲੀ ਜਨਤਾ ਨੂੰ ਠੱਗਦੇ ਨੇ ਜਾਂ ਉਹਨਾਂ ਨੂੰ ਭਰਮਾਉਂਦੇ ਨੇ ਤੇ ਆਪਣੀ ਮਸ਼ਹੂਰੀ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਲਾਰੇ ਲਾਉਂਦੇ ਨੇ?
ਤੇ ਉਹਨਾਂ ਨੂੰ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ ਕਿ ਆਪਾਂ ਸਾਰੇ ਸਮਾਜ 'ਚ ਰਹਿੰਦੇ ਆ, ਧੀਆਂ ਭੈਣਾਂ ਵਾਲੇ ਆ, ਗੱਲ ਉਨੀ ਕੁ ਕੀਤੀ ਜਾਵੇ ਜਿਹੜੀ ਕਿ ਆਪਾਂ ਧੀਆਂ ਭੈਣਾਂ 'ਚ ਬਹਿ ਕੇ ਸੁਣ ਸਕੀਏ ਤੇ ਆਪਾਂ ਸ਼ਾਮ ਨੂੰ ਆਪਾਂ ਨੂੰ ਸ਼ਰਮਿੰਦਗੀ ਨਾ ਆਉਣੀ ਪਵੇ। ਜਿੰਨੀ ਆਪਾਂ ਬਕਵਾਸ ਜਾਂ ਜਿੰਨਾ ਗੰਦ ਬੋਲਦੇ ਆ, ਕਿ ਵਾਕਈ ਤੁਸੀਂ ਆਪਣੀ ਭੈਣ ਦੇ ਲਾਗੇ ਜਾਂ ਆਪਣੀ ਧੀ ਦੇ ਲਾਗੇ ਉਹ ਗੱਲ, ਉਹ ਵੀਡੀਓ ਚਲਾ ਸਕਦੇ ਜੋ? ਜੇ ਤੁਸੀਂ ਚਲਾ ਸਕਦੇ, ਫਿਰ ਸਮਾਜ 'ਚ ਵੀ ਚਲਾ ਸਕਦੇ। ਪਰ ਇਦਾਂ ਨਹੀਂ ਹੁੰਦਾ ਜੀ, ਇਹ ਦੋਗਲੀ ਦੁਨੀਆ ਦੋਗਲਾ ਚਿਹਰਾ ਵਿਖਾਉਂਦੀ ਹੈ।
ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਪਰਦੇ ਦੇ ਪਿੱਛੇ ਹੀ ਕਰਨ ਵਾਲੀਆਂ ਹੁੰਦੀਆਂ ਨੇ, ਕੁਝ ਗੱਲਾਂ ਹੁੰਦੀਆਂ ਨੇ ਉਹ ਜਨਤਕ ਨਹੀਂ ਕੀਤੀਆਂ ਜਾ ਸਕਦੀਆਂ।
ਕੁਝ ਵੀ ਨਹੀਂ ਮਹਾਰਾਜ, ਜਿਹੜਾ ਵੈਦ ਹੈ ਨਾ, ਵੈਦ ਕੋਲ ਹਰੇਕ ਨੇ ਆਉਣਾ ਵਾ। ਵੈਦ ਕੋਲ ਹੋ ਸਕਦਾ ਪਿਓ ਨੇ ਵੀ ਉਹ ਦਵਾਈ ਲੈਣੀ ਹੋਵੇ, ਪੁੱਤ ਨੇ ਵੀ ਉਹ ਲੈਣੀ ਹੋਵੇ, ਇਹਦਾ ਕੀ ਮਤਲਬ ਪਰਦਾ ਖੁੱਲ੍ਹ ਹੀ ਜਾਊਗਾ ਕਿਸੇ ਦਾ? ਕਿਸੇ ਧੀ ਨੇ ਵੀ ਆਉਣਾ, ਕਿਸੇ ਭੈਣ ਨੇ ਵੀ ਆਉਣਾ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਵੈਦ ਦਾ ਮਤਲਬ ਇਹ ਹੈ ਕਿ ਗੁਪਤ ਰੂਪ ਹੋਊਗਾ, ਆਪਾਂ ਉਹਦੇ ਕਮਰੇ 'ਚ ਉੱਠ ਕੇ ਚੱਲ ਗਏ ਤੇ ਪਤਾ ਹੀ ਨਹੀਂ ਜੀ ਕੌਣ ਆਇਆ ਤੇ ਕਾਹਦੀ ਦਵਾਈ ਲੈ ਗਿਆ। ਅਸਲ ਵੈਦ ਤੇ ਉਹ ਆ।
ਠੀਕ ਹੈ ਜੀ।
ਤੇ ਜੇ ਆਪਾਂ ਉਹਨਾਂ ਦੀ ਭੰਡੀ ਕਰੀਏ ਕਿ ਮੇਰੇ ਕੋਲ ਫਲਾਣਾ ਬੰਦਾ ਆ ਗਿਆ, ਮੈਨੂੰ ਆਹ ਦੇ ਦਿੱਤੀ, ਮੈਨੂੰ ਇਹ ਕਰਤਾ, ਹੁੰਦਾ ਕੁਝ ਨਹੀਂ ਹੈ, ਪਰ ਉਹਦੀ ਉਸ ਪੋਸਟ ਉਹਦੀ ਸਮਾਜ 'ਚ ਭੰਡੀ ਹੋ ਗਈ। ਇਦਾਂ ਨਹੀਂ ਚਾਹੀਦਾ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਡੀ ਟੀਮ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਹਾਰਾਜ, ਆਪ ਜੀ ਦਾ ਅੱਜ ਦਾ ਜੀ ਆਇਆਂ ਨੂੰ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਫਿਰ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵੈਦ ਗੁਰਪ੍ਰੀਤ ਸਿੰਘ ਜੀ, ਜਿਹੜੇ ਚਾਰ ਪੀੜ੍ਹੀਆਂ ਤੋਂ ਉਹਨਾਂ ਦਾ ਵੈਦਪੁਣਾ ਕਰਦੇ ਪਏ ਨੇ। ਉਹਨਾਂ ਨੇ ਉਹਨਾਂ ਵੈਦਾਂ ਨੂੰ ਵੀ ਮੈਸੇਜ, ਇੱਕ ਅਪੀਲ ਕੀਤੀ ਹੈ ਕਿ ਜਿਹੜੇ ਭੋਲੇ ਭਾਲੀ ਜਨਤਾ ਨੂੰ ਨਾ ਗੁੰਮਰਾਹ ਕੀਤਾ ਜਾਵੇ ਤੇ ਜਿਹੜੇ ਸੋਸ਼ਲ ਮੀਡੀਆ ਤੇ ਸੈਕਸ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਜਿਹੜੇ ਨੌਜਵਾਨਾਂ ਨੂੰ ਭਰਮਾ ਕੇ ਤੇ ਗੁੰਮਰਾਹ ਕਰਕੇ ਉਹਨਾਂ ਨੂੰ ਗਲਤ ਰਾਹ ਰਸਤੇ ਤੇ ਪਾਉਂਦੇ ਨੇ, ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਇਹੋ ਜਿਹੇ ਜਿਹੜੇ ਚੰਦ ਪੈਸਿਆਂ ਦੇ ਪਿੱਛੇ ਇਹੋ ਜਿਹੇ ਕੰਮ ਨਾ ਕੀਤੇ ਜਾਣ। ਸੋ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।